ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਰੂਬਰੂ ਕਰਦੇ ਹਾਂ ਜੀ ਪੰਜਾਬੀ ਸਾਹਿਤ ਦੇ ਨਾਲ। ਪੰਜਾਬੀ ਸਾਹਿਤ ਦਾ ਸਾਡੇ ਜੀਵਨ ਵਿੱਚ ਬਹੁਤ ਵੱਡਮੁੱਲਾ ਯੋਗਦਾਨ ਹੈ। ਅੱਜ ਆਪਾਂ ਤੁਹਾਨੂੰ ਗੁਰਦਾਸ ਸਿੰਘ ਪਾਲਣਾ ਦੁਆਰਾ ਲਿਖੀ ਗਈ ਪੰਜਾਬੀ ਕਹਾਣੀ ਫੁੱਟ ਸੁਣਾਵਾਂਗੇ। ਗੁਰਦਾਸ ਸਿੰਘ ਪਾਲਣਾ ਉਸ ਟਾਈਮ ਜੋ ਵੀ ਬਜ਼ੁਰਗਾਂ ਅਤੇ ਲੋਕਾਂ ਤੋਂ ਯੁੱਗ ਅੱਜ ਦੇ ਸਮਾਜ ਨਾਲ ਸੰਬੰਧਿਤ ਜੋ ਵੀ ਗੱਲਾਂ ਸੁਣਦਾ ਸੀ, ਉਹਨੂੰ ਇੱਕ ਕਹਾਣੀ ਦੇ ਰੂਪ ਵਿੱਚ ਪਰੋ ਦਿੰਦਾ ਸੀ। ਉਹ ਸੱਚੀਆਂ ਗੱਲਾਂ ਹੁੰਦੀਆਂ ਸੀ। ਇਹ ਕਹਾਣੀ ਵੀ ਬਜ਼ੁਰਗਾਂ ਅਤੇ ਉਸ ਟਾਈਮ ਦੇ ਲੋਕਾਂ ਤੋਂ ਸੁਣੀ ਗਈ ਇੱਕ ਕਹਾਣੀ ਹੈ। ਇਸ ਕਹਾਣੀ ਵਿੱਚ ਭਰਾਵਾਂ ਦੇ ਆਪਸ ਵਿੱਚ ਪਿਆਰ, ਤਕਰਾਰ ਅਤੇ ਕਤਲ ਕਿਸ ਤਰ੍ਹਾਂ ਹੁੰਦਾ, ਜ਼ਮੀਨ ਨੂੰ ਲੈ ਕੇ ਕਿਉਂ ਲੜਾਈ ਕਰਦੇ ਹਨ, ਇਸ ਵਿੱਚ ਦੱਸਿਆ ਗਿਆ ਹੈ। ਇਹ ਕਹਾਣੀ ਸਾਡੇ ਅੱਜ ਦੇ ਯੁੱਗ ਨਾਲ ਸੰਬੰਧਿਤ ਹੈ। ਅਖੀਰ ਤੱਕ ਜ਼ਰੂਰ ਸੁਣਨਾ ਜੀ। ਬਹੁਤ ਹੀ ਸੋਹਣੀ ਸਿੱਖਿਆਦਾਇਕ ਕਹਾਣੀ ਹੈ, ਅਖੀਰ ਤੱਕ ਜ਼ਰੂਰ ਸੁਣਨਾ ਜੀ। ਰੂੜੀ ਦਾ ਗੱਡਾ ਭਰਨ ਵੇਲੇ ਉਸ ਨੇ ਇੱਕ ਬਰਛਾ ਵੀ ਲੁਕੋ ਕੇ ਰੱਖ ਲਿਆ ਸੀ। ਬਲਦ ਜੋੜ ਕੇ ਉਹ ਖੇਤ ਨੂੰ ਤੁਰ ਪਿਆ। ਉਸ ਨੂੰ ਪਤਾ ਸੀ ਕਿ ਕਪੂਰਾ ਧੱਕਾ ਕਰੂਗਾ। ਜ਼ਮੀਨ ਤਾਂ ਉਸ ਦੇ ਨਾਮ ਜ਼ਰੂਰ ਹੈ, ਪਰ ਪੰਚਾਇਤ ਨੇ ਤਾਂ ਉਹ ਕਿੱਲਾ ਬਾਪੂ ਨੂੰ ਵੰਡ ਕੇ ਦਿੱਤਾ ਹੈ, ਉਹ ਕਿਵੇਂ ਰੋਕੂਗਾ? ਗੱਡਾ ਲਿਜਾ ਕੇ ਵਿਹਲੇ ਵਾਹਣ ਵਿੱਚ ਠੱਲ੍ਹ ਦਿੱਤਾ। ਜਮੇਰਾ ਵੀ ਅੱਗੋਂ ਆਪਣੀ ਬੰਦੂਕ ਲੈ ਕੇ ਆ ਗਿਆ। ਉਸ ਨੂੰ ਪਤਾ ਸੀ ਕਿ ਭੂਰਾ ਅੱਜ ਰੇਹ ਪਾਊਗਾ। ਪੰਚਾਇਤ ਨੇ ਇਹ ਕਿੱਲਾ ਬਾਪੂ ਨੂੰ ਭਾਵੇਂ ਦੇ ਦਿੱਤਾ, ਪਰ ਨਾਮ ਤਾਂ ਮੇਰੇ ਹੈ। ਕਿੱਲਾ ਮੈਂ ਨਹੀਂ ਬੀਜਣ ਦੇਣਾ, ਅੱਜ ਦੇਖੀ ਜਾਊ। ਕੱਤਕ ਦੇ ਦਿਨ ਸਨ, ਕਪਾਹਾਂ ਪੂਰੀਆਂ ਖਿੜ ਚੁੱਕੀਆਂ ਸਨ। ਅੱਜ ਕੱਲ੍ਹ ਲੋਕੀਂ ਸਾਰੇ ਖੇਤਾਂ ਵਿੱਚ ਹੀ ਕੰਮ ਕਰਦੇ ਹੁੰਦੇ ਹਨ। ਜਮੇਰੇ ਦਾ ਸਾਰਾ ਟੱਬਰ ਹੀ ਖੇਤ ਸੀ। ਦੋ ਮੁਟਿਆਰ ਕੁੜੀਆਂ, ਕੁੜੀਆਂ ਦੀ ਮਾਂ ਤੇ ਦੋ ਦਿਹਾੜੀਦਾਰ ਪਿੰਡ 'ਚੋਂ ਜ਼ਨਾਨੀਆਂ ਸਨ। ਜਮੇਰੇ ਨੇ ਦੂਰੋਂ ਲਲਕਾਰਾ ਮਾਰਿਆ, "ਓਏ ਭੂਰਿਆ, ਗੱਡਾ ਪਿੱਛੇ ਰੋਕ ਲੈ, ਰੇਹ ਇਸ ਵਿੱਚ ਨਾ ਪਾਈਂ। ਇਹ ਕਿੱਲਾ ਮੇਰੇ ਨਾਮ ਹੈ, ਬਾਪੂ ਨੂੰ ਇਹ ਕਿੱਲਾ ਮੈਂ ਨਹੀਂ ਦੇਣਾ। ਤੂੰ ਭੂਰਿਆ ਧੱਕਾ ਨਾ ਕਰ, ਮੈਂ ਮੇਰਾ ਕਿੱਲਾ ਆਪ ਬੀਜੂੰ।" ਜਮੇਰੇ ਦੇ ਆਖਦੇ ਆਖਦੇ ਹੀ ਭੂਰਾ ਗੱਡਾ ਉਸ ਕਿੱਲੇ ਵਿੱਚ ਲੈ ਗਿਆ। "ਫਿਰ ਬਾਪੂ ਨੂੰ ਕਿਹੜੀ ਦਊਂਗੇ? ਪੰਚਾਇਤ ਨੇ ਫੈਸਲਾ ਕਰਕੇ ਦੋਨਾਂ ਟੱਕਾਂ 'ਚੋਂ ਬਾਪੂ ਨੂੰ ਜ਼ਮੀਨ ਦੇ ਦਿੱਤੀ ਹੈ। ਜਿੰਨਾ ਚਿਰ ਬਾਪੂ ਜਿਉਂਦਾ ਇਹ ਕਿੱਲਾ ਅਸੀਂ ਵਾਹਾਂਗੇ।" ਭੂਰੇ ਨੇ ਕਹੀ ਦੇ ਬਾਹੇ ਨੂੰ ਹੱਥ ਪਾਉਂਦੇ ਕਿਹਾ। ਉਹ ਦਬਾ ਦਬ ਗੱਡੇ 'ਚੋਂ ਰੇਹ ਲਾਹੁਣ ਲੱਗ ਪਿਆ। ਉਹ ਭਾਵੇਂ ਅੱਗੇ ਵੀ ਕਈ ਵਾਰੀ ਲੜੇ ਸਨ, ਪਰ ਭੂਰਾ ਉਹਨਾਂ ਤੋਂ ਡਰਦਾ ਨਹੀਂ ਸੀ। ਜਮੇਰੇ ਨੇ ਕਹੀ ਖੋਹ ਲਈ ਤੇ ਪਰ੍ਹੇ ਸੁੱਟ ਦਿੱਤੀ।
ਧੱਕਾ ਦੇ ਕੇ ਇੱਕ ਮੂੰਹ ਤੇ ਲੱਫੜ ਮਾਰਿਆ। ਭੂਰੇ ਨੇ ਗੱਡੀ ਵਿੱਚ ਲੁਕੋਇਆ ਬਰਛਾ ਕੱਢ ਲਿਆ। "ਖੜ੍ਹ ਜਾ ਤੇਰੀ ਭੈਣ ਨੂੰ।" ਉਹ ਗੱਡੇ ਦੇ ਬਰਾਬਰ ਖੜ੍ਹੇ ਸਨ। ਬਲਦ ਤੁੜਾ ਗਏ ਤੇ ਡਰ ਕੇ ਭੱਜ ਗਏ। ਭੂਰੇ ਨੇ ਬਰਛਾ ਜਮੇਰੇ ਵੱਲ ਚਲਾਇਆ। ਜਮੇਰਾ ਇੱਕਦਮ ਪਾਸੇ ਹੋ ਗਿਆ ਤੇ ਫੁਰਤੀ ਨਾਲ ਭੂਰੇ ਦੇ ਕੇਸਾਂ ਨੂੰ ਹੱਥ ਪਾ ਲਿਆ। ਉਹ ਜੱਫੋ-ਜੱਫੀ ਹੋ ਗਏ ਤੇ ਗਾਲ੍ਹਾਂ ਕੱਢ ਰਹੇ ਸਨ। ਬਲਦ ਕਪਾਹ ਵਿੱਚ ਜਾ ਵੜੇ। ਕੁੜੀਆਂ ਤੇ ਚੋਣੀਆਂ ਭੱਜ ਕੇ ਕਪਾਹ 'ਚੋਂ ਬਾਹਰ ਨਿਕਲੀਆਂ। ਭੂਰੇ ਨੇ ਵੀ ਜਮੇਰੇ ਦੇ ਕੇਸ ਫੜ ਲਏ ਸਨ। ਬਰਛੇ ਨੂੰ ਦੋਵਾਂ ਦੇ ਹੱਥ ਸਨ ਤੇ ਇੱਕ-ਇੱਕ ਹੱਥ ਕੇਸਾਂ ਨੂੰ। ਵੱਡੀ ਕੁੜੀ ਸਿਆਣੀ ਸੀ। ਉਸ ਨੂੰ ਵੀ ਆਪਣੇ ਬਾਪੂ ਦਾ ਪਤਾ ਸੀ ਕਿ ਅੱਜ ਬੰਦੂਕ ਖੇਤ ਲੈ ਕੇ ਆਇਆ ਹੈ। ਕੁੜੀ ਨੇ ਲੜਦੇ ਛੁਡਾਉਣੇ ਚਾਹੇ, ਪਰ ਉਸ ਦਾ ਫੌਹ ਨਹੀਂ ਪਿਆ। ਉਹ ਭੱਜ ਕੇ ਕੋਠੇ ਵੱਲ ਗਈ। ਉਸ ਨੇ ਕਿੱਲੇ ਟੰਗੀ ਬੰਦੂਕ ਚੁੱਕ ਕੇ ਖਾਲ ਦੀ ਵੱਟ 'ਤੇ ਮਾਰੀ ਤੇ ਉਸ ਦਾ ਹੱਥਾ ਤੋੜ ਦਿੱਤਾ ਕਿ ਕਿਧਰੇ ਵਾਧਾ ਨਾ ਵਧ ਜਾਵੇ। ਦੂਜੀ ਕੁੜੀ ਵੀ ਰੌਲਾ ਪਾ ਰਹੀ ਸੀ। ਖੇਤਾਂ ਦੇ ਗੁਆਂਢੀ ਵੀ ਸੁਣ ਰਹੇ ਸਨ, ਪਰ ਉਹ ਡਰਦੇ ਨੇੜੇ ਨਹੀਂ ਆਏ। ਛੋਟੀ ਕੁੜੀ ਨੇ ਭੱਜ ਕੇ ਬਘੇਰੇ ਨੂੰ ਬੋਲ ਮਾਰਿਆ। ਉਹ ਦੂਰ ਖਾਲ ਘੜ ਰਿਹਾ ਸੀ। ਉਹ ਵੀ ਭੱਜ ਕੇ ਕੋਠੇ ਵੱਲ ਬੰਦੂਕ ਚੁੱਕਣ ਆਇਆ। ਬੰਦੂਕ ਉੱਥੇ ਨਹੀਂ ਸੀ। ਉਹ ਤਾਂ ਵੱਡੀ ਕੁੜੀ ਨੇ ਕਪਾਹ ਵਿੱਚ ਸਿੱਟ ਦਿੱਤੀ ਸੀ। ਕੁੜੀਆਂ ਹਾਲ-ਹਾਲ ਕਰ ਰਹੀਆਂ ਸਨ ਕਿ ਤੁਹਾਡੇ ਕਤਲ ਹੋ ਜਾਣਗੇ, ਘਰ ਦਾ ਘਰ ਪੱਟੇ ਜਾਊਗਾ। ਬੰਦੂਕ ਤਾਂ ਮੈਂ ਤੋੜ ਦਿੱਤੀ। ਬਘੇਰੇ ਨੇ ਗੁੱਸੇ ਵਿੱਚ ਵੱਡੀ ਕੁੜੀ ਦੇ ਮੂੰਹ 'ਤੇ ਲੱਫੜ ਮਾਰਿਆ। ਉਸ ਨੇ ਡਰਦੀ ਨੇ ਕਪਾਹ ਵੱਲ ਹੱਥ ਕਰ ਦਿੱਤਾ। ਬਘੇਰੇ ਨੇ ਭੱਜ ਕੇ ਬੰਦੂਕ ਚੱਕ ਲਈ। ਚੋਣੀਆਂ ਡਰਦੀਆਂ ਪਿੰਡ ਭੱਜ ਆਈਆਂ ਸਨ ਤੇ ਘਰੇ ਆ ਕੇ ਸਭ ਕੁਝ ਦੱਸਿਆ। "ਛੇਤੀ ਜਾਓ, ਉਹ ਲੜ ਕੇ ਮਰ ਜਾਣਗੇ।" ਦੋਵੇਂ ਕੁੜੀਆਂ ਚੀਕ ਚਿਹਾੜਾ ਪਾ ਰਹੀਆਂ ਸਨ। ਜਮੇਰਾ ਤੇ ਭੂਰਾ ਜੁੰਡੋ-ਜੁੰਡੀ ਹੋਏ ਖੜ੍ਹੇ ਸਨ। ਬਘੇਰੇ ਨੇ ਬੰਦੂਕ ਦਾ ਘੋੜਾ ਚੈੱਕ ਕੀਤਾ ਤੇ ਛੇਤੀ ਕਾਰਤੂਸ ਪਾਇਆ। ਅੱਜ ਭੂਰਾ ਕਾਬੂ ਆ ਗਿਆ ਹੈ। ਬਘੇਰੇ ਨੇ ਸਾਈਡ ਤੋਂ ਹੋ ਕੇ ਫਾਇਰ ਮਾਰਿਆ। ਭੂਰੇ ਦਾ ਹੱਥ ਬਰਛੇ ਤੋਂ ਛੁੱਟ ਗਿਆ। ਭੂਰਾ ਡਿੱਗ ਪਿਆ ਤੇ ਉਸ ਦੇ ਕੇਸਾਂ 'ਚੋਂ ਵੀ ਹੱਥ ਢਿੱਲੇ ਹੋ ਗਏ। ਭੂਰੇ ਦਾ ਕਤਲ ਕਰਕੇ ਜਮੇਰੇ ਤੇ ਬਘੇਰਾ ਪਿੰਡ ਆ ਗਏ। ਹਜ਼ੂਰੇ ਤੇ ਕਪੂਰੇ ਨੂੰ ਪਤਾ ਲੱਗਿਆ। ਉਹ ਚਾਰ ਬੰਦੇ ਲੈ ਕੇ ਖੇਤ ਗਏ। ਅੱਗੇ ਭੂਰਾ ਗੱਡੇ ਕੋਲ ਮੂਧਾ ਪਿਆ ਸੀ। ਦੇਖਿਆ, ਉਹ ਤਾਂ ਮਰ ਚੁੱਕਿਆ ਸੀ। ਕਪੂਰੇ ਨੇ ਗੱਡਾ ਵਿਹਲਾ ਕੀਤਾ ਤੇ ਬਲਦ ਫੜ ਲਿਆਂਦੇ। ਸਾਰਿਆਂ ਨੇ ਭੂਰੇ ਦੀ ਮਿਰਤਕ ਦੇਹ ਨੂੰ ਗੱਡੇ ਵਿੱਚ ਧਰਿਆ ਤੇ ਪਿੰਡ ਆ ਗਏ। ਰਪਟ ਕੀਤੀ, ਪੋਸਟਮਾਰਟਮ ਹੋਇਆ ਤੇ ਸੰਸਕਾਰ ਕੀਤਾ ਗਿਆ।
ਰਤਨ ਸਿੰਘ ਦੀ ਜ਼ਮੀਨ ਹੁਸ਼ਿਆਰਪੁਰ ਜ਼ਿਲ੍ਹੇ ਦੇ ਹਾਜ਼ੀਪੁਰ ਪਿੰਡ ਵਿੱਚ ਸੀ। ਜ਼ਮੀਨ ਸਤਲੁਜ ਦੇ ਕੰਢੇ 'ਤੇ ਲੱਗਦੀ ਸੀ। ਕਈ ਵਾਰੀ ਦਰਿਆ ਚੜ੍ਹ ਜਾਂਦਾ ਤੇ ਫਸਲ ਮਾਰੀ ਜਾਂਦੀ। ਰਤਨ ਸਿੰਘ ਦੇ ਇੱਕ ਰਿਸ਼ਤੇਦਾਰ ਦੀ ਜ਼ਮੀਨ ਰਾਜਸਥਾਨ ਵਿੱਚ ਸੀ। ਉਸ ਨੇ ਸਲਾਹ ਦਿੱਤੀ ਕਿ ਤੂੰ ਵੀ ਜ਼ਮੀਨ ਵੇਚ ਕੇ ਰਾਜਸਥਾਨ ਵਿੱਚ ਖਰੀਦ ਲੈ, ਜ਼ਮੀਨ ਉੱਧਰ ਸਸਤੀ ਵੀ ਹੈ। ਰਤਨ ਸਿੰਘ ਦੀ ਘਰਵਾਲੀ ਮਰ ਚੁੱਕੀ ਸੀ। ਦੋ ਕੁੜੀਆਂ ਤੇ ਤਿੰਨ ਮੁੰਡੇ, ਜਮੇਰਾ, ਸ਼ੇਰਾ ਤੇ ਵਘੇਰਾ ਸਨ। ਮੁੰਡੇ ਅਜੇ ਨਿਆਣੇ ਸਨ। ਰਤਨ ਸਿੰਘ ਨੇ ਦੂਜਾ ਵਿਆਹ ਕਰਵਾ ਲਿਆ ਸੀ। ਦੂਜੇ ਟੱਬਰ ਦੇ ਵੀ ਤਿੰਨ ਮੁੰਡੇ ਲੱਗੋ ਲੱਗੀ ਹੋਏ। ਹਜੂਰਾ, ਕਪੂਰਾ ਤੇ ਭੂਰਾ ਵੱਡੇ ਸਨ ਤੇ ਦੋ ਛੋਟੀਆਂ ਭੈਣਾਂ। ਰਤਨ ਸਿੰਘ ਤਾਂ ਚੰਗਾ ਜ਼ਿਮੀਂਦਾਰਾ ਸੀ। ਉਸ ਨੇ ਸੋਚਿਆ ਕਿ ਮੁੰਡੇ ਕਈ ਹਨ, ਇਹ ਜ਼ਮੀਨ ਵੇਚ ਕੇ ਸਸਤੇ ਭਾਅ ਲਈ ਜਾਵੇ। ਆਪਣੇ ਰਿਸ਼ਤੇਦਾਰ ਦੀ ਗੱਲ ਉਸ ਨੂੰ ਚੰਗੀ ਲੱਗੀ। ਹਾਜ਼ੀਪੁਰ ਵਾਲੀ ਜ਼ਮੀਨ ਵੇਚੀ ਤੇ ਰਾਜਸਥਾਨ ਵਿੱਚ ਲੈ ਲਈ। ਨਵੀਂ ਲਈ ਜ਼ਮੀਨ ਉਸ ਨੇ ਆਪਣੇ ਛੀਆਂ ਮੁੰਡਿਆਂ ਦੇ ਨਾਮ ਲਗਵਾਈ। ਉਸ ਵਕਤ ਇਹ ਕਾਨੂੰਨ ਬਣ ਗਿਆ ਸੀ ਕਿ ਕੁੜੀਆਂ ਦਾ ਹੱਕ ਬਰਾਬਰ ਹੈ। ਪਿੰਡ ਵਿੱਚ ਰਤਨ ਸਿੰਘ ਨੂੰ ਹੁਸ਼ਿਆਰਪੁਰੀਆ ਆਖ ਕੇ ਬੁਲਾਉਂਦੇ। ਰਤਨ ਸਿੰਘ ਸੀ ਵੀ ਪੂਰਾ ਹੁਸ਼ਿਆਰ। ਹੁਣ ਤਾਂ ਪਿੰਡ ਵਾਲੇ ਉਹਨਾਂ ਨੂੰ ਹੁਸ਼ਿਆਰੀਏ ਹੀ ਕਹਿ ਕੇ ਬੁਲਾਉਂਦੇ। ਮੁੰਡੇ ਵੀ ਛੀਏ ਪੂਰੇ ਹੁਸ਼ਿਆਰ ਸਨ। ਕੁੜੀਆਂ ਰਤਨ ਸਿੰਘ ਨੇ ਵਿਆਹ ਦਿੱਤੀਆਂ ਸਨ। ਜ਼ਮੀਨ ਹੋਰ ਵੀ ਹਰ ਸਾਲ ਮੁੱਲ ਲੈਂਦੇ। ਸਾਰੀ ਜ਼ਮੀਨ ਮੁੰਡਿਆਂ ਦੇ ਹੀ ਨਾਮ ਲਵਾਈ ਜਾਂਦੀ। ਰਤਨ ਸਿੰਘ ਕੋਲ ਇੱਕ ਚੰਗੀ ਪੱਕੀ ਬੰਦੂਕ ਵੀ ਸੀ। ਹਰ ਪਲਾਨ ਉਹਨਾਂ 'ਚੋਂ ਇੱਕ ਜਣਾ ਪੰਚਾਇਤ ਮੈਂਬਰ ਬਣਦਾ। ਉਹਨਾਂ ਦਾ ਏਕਾ ਦੇਖ ਕੇ ਲੋਕ ਉਹਨਾਂ ਦਾ ਆਦਰ ਕਰਦੇ। ਅਗਲੇ ਪਲਾਨ ਭੂਰਾ ਸਰਪੰਚ ਬਣ ਗਿਆ। ਹੁਣ ਉਹਨਾਂ ਦੀ ਪਿੰਡ ਵਿੱਚ ਪੂਰੀ ਦਬਿਸ਼ ਹੋ ਗਈ ਸੀ। ਉਹਨਾਂ ਦੀ ਪਿੰਡ ਵਿੱਚ ਕਈ ਵਾਰੀ ਲੜਾਈ ਵੀ ਹੋਈ ਸੀ। ਉਹ ਅਗਲੇ ਨੂੰ ਕੁੱਟ ਕੇ ਆਉਂਦੇ। ਉਸ ਪਿੰਡ ਵਿੱਚ ਰਿਫਿਊਜੀ ਬਹੁਤ ਸਨ, ਕਿਉਂਕਿ ਇਹ ਪਿੰਡ ਪਹਿਲਾਂ ਮੁਸਲਮਾਨਾਂ ਦਾ ਸੀ। ਪਿੰਡ ਦੇ ਚੜ੍ਹਦੇ ਵਾਲੇ ਪਾਸੇ ਕਾਫੀ ਜ਼ਮੀਨ ਕਬਰਾਂ ਦੀ ਵਿਹਲੀ ਪਈ ਸੀ। ਭੂਰੇ ਸਰਪੰਚ ਨੂੰ ਪੰਚਾਇਤੀ ਅਫਸਰ ਨੇ ਇਹ ਵਿਉਂਤ ਦੱਸੀ ਸੀ। ਉਹ ਵਕਫ ਬੋਰਡ ਦੇ ਇੱਕ ਅਫਸਰ ਨੂੰ ਮਿਲਿਆ। ਸਾਰੀ ਕਬਰਾਂ ਦੀ ਜ਼ਮੀਨ ਪਟੇ 'ਤੇ ਲਿਖਵਾ ਲਈ ਸੀ। ਇੱਕ ਨਵਾਂ ਟਰੈਕਟਰ ਲੈ ਕੇ ਸਾਰੀ ਜ਼ਮੀਨ ਪੱਧਰ ਕਰ ਲਈ। 30 ਕਿੱਲੇ ਜ਼ਮੀਨ 'ਤੇ ਉਹਨਾਂ ਦਾ ਪੂਰਾ ਕਬਜ਼ਾ ਹੋ ਗਿਆ। ਪਿੰਡ ਦੇ ਲੋਕ ਡਰਦੇ ਉਹਨਾਂ ਨੂੰ ਹਟਾ ਨਹੀਂ ਸਕਦੇ ਸਨ। ਅੰਦਰੋਂ ਅੰਦਰੀ ਲੋਕ ਵਿਹੁ ਘੋਲਦੇ ਰਹੇ। ਅਗਲੇ ਪਲਾਨ ਸਰਪੰਚ ਹੋਰ ਬਣਿਆ। ਉਸਨੇ ਕੋਸ਼ਿਸ਼ ਕੀਤੀ ਕਿ ਕਬਰਾਂ ਦੀ ਜ਼ਮੀਨ ਮੈਂ ਵਾਹਾਂ, ਪਰ ਜ਼ਮੀਨ ਤਾਂ ਹੁਸ਼ਿਆਰਪੁਰੀਏ ਹੀ ਵਾਹੁੰਦੇ ਰਹੇ।
ਕਬਰਾਂ ਦੀ ਇੱਕ ਗੁੱਠ 'ਤੇ ਕਾਫ਼ੀ ਵੱਡਾ ਵਲਗਣ ਮਾਰ ਕੇ ਅੱਡੋ-ਅੱਡੀ ਛੇ ਘਰ ਬਣਾ ਲਏ। ਪਿੰਡ ਵਿਚਲਾ ਪੁਰਾਣਾ ਘਰ ਵੇਚ ਦਿੱਤਾ ਸੀ। ਪਿੰਡ ਦੇ ਚੜ੍ਹਦੇ ਪਾਸੇ ਇੱਕ ਛੋਟੀ ਜਿਹੀ ਨਹਿਰ ਲੰਘਦੀ ਸੀ। ਉਹ ਕਬਰਾਂ ਦੇ ਵਿਚਕਾਰ ਦੀ ਜਾਂਦੀ ਸੀ। ਕਬਰਾਂ ਦੀ ਜ਼ਮੀਨ ਅੱਧੀ ਇੱਧਰ ਤੇ ਅੱਧੀ ਉੱਧਰ। ਨਹਿਰ ਦੇ ਪੁਲ 'ਤੇ ਦੇਸੀ ਸ਼ਰਾਬ ਦਾ ਠੇਕਾ ਖੁੱਲ੍ਹਿਆ ਹੋਇਆ ਸੀ। ਦਾਰੂ ਪੀਣ ਵਾਲੇ ਲੋਕ ਪੁਲ 'ਤੇ ਬੈਠ ਕੇ ਹੀ ਪੀਂਦੇ। ਰਤਨ ਸਿੰਘ ਦਾ ਘਰ ਨੇੜੇ ਹੋਣ ਕਰਕੇ ਉਹ ਇਸ ਗੱਲ ਦੀ ਨਫ਼ਰਤ ਮੰਨਦੇ। ਪਿੰਡਾਂ 'ਚੋਂ ਕੁਝ ਬਦਮਾਸ਼ ਬੰਦੇ ਤਾਂ ਦਾਰੂ ਉੱਥੇ ਹੀ ਪੀਂਦੇ ਤੇ ਨਹਿਰ ਵਿੱਚ ਛਾਲਾਂ ਮਾਰ-ਮਾਰ ਕੇ ਨਹਾਉਂਦੇ। ਭੂਰੇ ਨੇ ਲੋਕਾਂ ਨੂੰ ਕਈ ਵਾਰੀ ਵਰਜਿਆ ਸੀ, ਪਰ ਇਉਂ ਕੌਣ ਰੁਕਦਾ ਸੀ। ਕਈ ਤਾਂ ਇਸ ਗੱਲ ਨੂੰ ਸਮਝਦੇ ਸਨ ਤੇ ਉਹਨਾਂ ਨੇ ਮੁੜ ਕੇ ਉੱਥੇ ਦਾਰੂ ਨਹੀਂ ਪੀਤੀ ਸੀ। ਇੱਕ ਦਿਨ ਚਾਰ ਮੁੰਡੇ ਦਾਰੂ ਪੀ ਰਹੇ ਸਨ। ਉਹਨਾਂ ਵਿੱਚ ਇੱਕ ਮੁੰਡਾ ਨਵੇਂ ਸਰਪੰਚ ਦਾ ਸੀ। ਉਹ ਅੱਧੀ ਰਾਤ ਤੱਕ ਪੀਂਦੇ ਖਾਂਦੇ ਰਹੇ। ਉਹਨਾਂ ਨੂੰ ਵੀ ਪੂਰਾ ਹੰਕਾਰ ਸੀ, ਰੋਕ ਕੇ ਵਿਖਾਉਣਾ ਹੁਸ਼ਿਆਰੀ ਹੈ। ਰਤਨ ਸਿੰਘ ਦੇ ਮੁੰਡੇ ਭੂਰੇ ਨੇ ਬੰਦੂਕ ਭਰ ਲਈ, ਦੂਰੋਂ ਲਲਕਾਰਾ ਮਾਰਿਆ, "ਖੜ੍ਹ ਜੋ, ਮੈਂ ਪਿਆਉਣਾ ਪੁਲ 'ਤੇ ਬੈਠ ਕੇ।" ਨੇੜੇ ਆਉਂਦੇ ਭੂਰੇ ਨੇ ਫਾਇਰ ਕਰ ਦਿੱਤਾ। ਉਹਨਾਂ 'ਚੋਂ ਦੋ ਮੁੰਡੇ ਤਾਂ ਭੂਰੇ ਨੂੰ ਦੇਖਣ ਸਾਰ ਉੱਠ ਕੇ ਤੁਰ ਪਏ ਸਨ। ਉਹ ਫਾਇਰ ਉਹਨਾਂ ਬਾਕੀ ਦੋਨਾਂ ਦੇ ਵੱਜਿਆ। ਇੱਕ ਦੇ ਲੱਤ ਵਿੱਚ ਤੇ ਦੂਜੇ ਦੀ ਬਾਂਹ ਵਿੱਚ ਸ਼ਰਰੇ ਵੱਜ ਗਏ। ਉਹ ਉੱਥੋਂ ਭੱਜ ਕੇ ਪਿੰਡ ਆ ਵੜੇ। ਤੜਕੇ ਰਪਟ ਹੋਈ। ਸਰਪੰਚ ਦੇ ਮੁੰਡੇ ਨੇ ਛੀਏ ਭਰਾ ਲਿਖਵਾ ਦਿੱਤੇ। ਪੁਲਿਸ ਨੇ ਛੀਆਂ ਨੂੰ ਗ੍ਰਿਫਤਾਰ ਕਰ ਲਿਆ। ਰਤਨ ਸਿੰਘ ਦਾ ਲੀਡਰ ਕੋਈ ਵਾਕਫ ਨਹੀਂ ਸੀ। ਉਹ ਪੰਜਾਬ ਵਿੱਚੋਂ ਆਇਆ ਸੀ। ਇੱਧਰੋਂ ਸਿਫਾਰਸ਼ ਕਰਵਾਈ। ਥਾਣੇਦਾਰ ਨੇ ਰਤਨ ਸਿੰਘ ਨੂੰ ਸਮਝਾਇਆ ਕਿ ਮੈਂ ਭੂਰੇ ਨੂੰ ਨਹੀਂ ਛੱਡ ਸਕਦਾ, ਇਸ ਦੇ ਨਾਮ ਬੰਦੂਕ ਹੈ, ਬਾਕੀ ਪੰਜ ਮੈਂ ਛੱਡ ਸਕਦਾ ਹਾਂ। ਉਹ ਮੁੰਡੇ ਇਸ ਦੀ ਬੰਦੂਕ ਨਾਲ ਫੱਟੜ ਹੋਏ ਹਨ। ਦੂਜੇ ਦਿਨ ਪੰਜੇ ਭਾਈ ਘਰ ਆ ਗਏ। ਉਹ ਰੋਜ਼ ਦਾਰੂ ਪੀਂਦੇ, ਆਪਣੀ ਢਾਣੀ ਵਿੱਚ ਡਰੰਮ ਦੱਬੀ ਰੱਖਦੇ, ਆਪਣੀ ਹੱਥ ਕੱਢ ਦਾਰੂ ਵਾਧੂ ਰੱਖਦੇ। ਪਿੰਡਾਂ 'ਚੋਂ ਕਈ ਉਹਨਾਂ ਦੇ ਸਾਥੀ ਬੇਲੀ ਸਨ। ਇੱਕ ਦਿਨ ਪਿੰਡਾਂ 'ਚੋਂ ਭਾਨਾ ਤੇ ਮਣੀ ਉਹਨਾਂ ਕੋਲ ਦਾਰੂ ਪੀ ਰਹੇ ਸਨ। ਉਹਨਾਂ ਨੇ ਭੂਰੇ ਦੀ ਜ਼ਮਾਨਤ ਦਿੱਤੀ ਸੀ। ਉਸ ਦਿਨ ਭੂਰਾ ਤੇ ਜ਼ਮੀਰਾ ਪੀਂਦੇ ਗੱਲਾਂ ਕਰ ਰਹੇ ਸਨ। ਪੀਂਦਿਆਂ ਨੂੰ ਕਾਫੀ ਹਨੇਰਾ ਹੋ ਗਿਆ। ਉਸ ਦਿਨ ਐਵੇਂ ਖਾਮਖਾਹ ਫਾਇਰ ਕੀਤਾ। ਭੂਰਾ ਨਸ਼ੇ ਵਿੱਚ ਇੱਕ ਪੈਗ ਹੋਰ ਪਾਉਂਦਾ ਬੋਲਿਆ, "ਕਿੰਨੇ ਪੈਸੇ ਖਰਚ ਹੋ ਗਏ, ਕੈਦ ਵੀ ਹੋ ਸਕਦੀ ਹੈ।" "ਨਹੀਂ ਯਾਰ ਭੂਰਿਆ, ਤੂੰ ਕੱਚਾ ਕੱਤਿਆ।" ਭਾਨਾ ਵਾਰ-ਵਾਰ ਬੱਤੀ ਲਾ ਰਿਹਾ ਸੀ। "ਯਾਰ, ਸਰਪੰਚਾਂ ਦੇ ਮੁੰਡੇ ਨੂੰ ਜਾਣ ਨਹੀਂ ਦੇਣਾ ਸੀ, ਜੱਟ ਸੁੱਕਾ ਨਿਕਲ ਗਿਆ।" "ਹਾਂ, ਮੈਂ ਤਾਂ ਆਪ ਆਖਦਾਂ ਜੱਟ ਦੇ ਬੱਖੀ 'ਚ ਮਾਰਨੀ ਸੀ।" ਜ਼ਮੀਰੇ ਨੇ ਇੱਕ ਹੋਰ ਪੈਗ ਪਾਉਂਦੇ ਨੇ ਲਲਕਾਰਾ ਮਾਰਿਆ।
ਨਹੀਂ ਵੱਡੇ ਭਾਈ, ਮੈਂ ਤਾਂ ਇਹੀ ਗਲਤੀ ਸਮਝਦਾ, ਭੂਰੇ ਨੇ ਪਛਤਾਵਾ ਕਰਦੇ ਆਖਿਆ। ਓਏ ਤੂੰ ਡਰਪੋਕ ਨਿਕਲਿਆ, ਬਹਿਸ ਵੀ ਪੈ ਗਈ, ਨਾਲੇ ਕੁਛ ਹੋਇਆ ਨਹੀਂ, ਪੈਸੇ ਵੀ ਬਹੁਤੇ ਲੱਗ ਗਏ। ਭਾਨਾ ਉਹਨਾਂ ਦੇ ਪਿਆਰ ਵਿੱਚ ਖਾਰ ਪਾਉਣਾ ਚਾਹੁੰਦਾ ਸੀ। ਬੈਠੇ ਬੈਠੇ ਭੂਰਾ ਤੇ ਜਮੇਰਾ ਗਾਲ੍ਹੋਂ ਗਾਲ੍ਹੀ ਹੋ ਗਏ। ਮਣੀਏ ਦੀ ਵੀ ਇਹ ਕੋਸ਼ਿਸ਼ ਸੀ ਕਿ ਅੱਜ ਲੜਾ ਕੇ ਜਾਵਾਂਗੇ। ਉਸ ਦੇ ਵੀ ਕੋਈ ਪੁਰਾਣੀ ਖੁੰਦਕ ਯਾਦ ਆ ਗਈ ਸੀ। ਜਮੇਰਿਆ, ਤੂੰ ਭੂਰੇ ਨੂੰ ਐਵੇਂ ਗਾਲਾਂ ਦੇਈ ਜਾਨਾ, ਇਹ ਤਾਂ ਲੰਮੀ ਸੋਚਦਾ, ਤੂੰ ਐਵੇਂ ਸਿਰ ਚੜ੍ਹੀ ਜਾਨਾ ਯਾਰ। ਜਮੇਰਾ ਤੇ ਭੂਰਾ ਆਹਮੋ ਸਾਹਮਣੇ ਬੈਠੇ ਸਨ। ਜਮੇਰੇ ਨੇ ਮੁਰਚਾ ਫੜ ਕੇ ਖਿੱਚ ਲਿਆ। ਭੂਰਾ ਦਾਰੂ ਨਾਲ ਧੁੱਤ ਸੀ, ਉਹ ਮੰਜੇ ਤੋਂ ਡਿੱਗ ਪਿਆ ਤੇ ਦੂਜੇ ਮੰਜੇ ਦਾ ਪਾਵਾ ਉਸ ਦੇ ਮੱਥੇ 'ਚ ਵੱਜਿਆ। ਓਏ ਜਮੇਰਿਆ, ਆਹ ਕੀ ਕੀਤਾ? ਮਣੀਆ ਤੇ ਭਾਨਾ ਇੱਕੋ ਬੋਲ ਬੋਲ ਰਹੇ ਸਨ। ਜਮੇਰਾ ਉੱਠ ਕੇ ਬੈਠਕ 'ਚੋਂ ਬਾਹਰ ਨਿਕਲ ਗਿਆ ਤੇ ਭੂਰਾ ਵੀ ਬੁੜਬੁੜ ਕਰਦਾ ਮੰਜੇ 'ਤੇ ਲਿਟ ਗਿਆ। ਉਹ ਆਵਾਜ਼ਾਰ ਗਾਲ੍ਹਾਂ ਕੱਢ ਰਿਹਾ ਸੀ। ਉਹਨਾਂ ਨੇ ਵੀ ਖਿਸਕਣਾ ਚਾਹਿਆ। ਜਾਂਦੇ ਹੋਏ ਮਣੀਆ ਤੇ ਭਾਨਾ ਕਹਿ ਗਏ, ਕੱਲ੍ਹ ਨੂੰ ਦੇਖਾਂਗੇ ਭੂਰਿਆ, ਅੱਜ ਤਾਂ ਜਮੇਰਾ ਨਿਕਲ ਗਿਆ। ਦੂਜੇ ਦਿਨ ਤੜਕੇ ਤੋਂ ਹੀ ਭੂਰਾ ਦਾਰੂ ਪੀਣ ਲੱਗ ਗਿਆ। ਉਹਨੇ ਤਾਂ ਰਾਤ ਵਾਲੀ ਬੀੜੀ ਲਾਹੁਣੀ ਸੀ। ਜਮੇਰਾ ਟਾਲਾ ਵੱਟਦਾ ਰਿਹਾ। ਪੀਤੀ 'ਚ ਗਲਤੀ ਹੋ ਗਈ। ਭੂਰੇ ਨੇ ਬੈਠਕ ਦੇ ਖੂੰਜੇ ਡਾਂਗ ਲਾ ਰੱਖੀ ਸੀ। ਜਦੋਂ ਜਮੇਰਾ ਲੰਘਣ ਲੱਗਿਆ ਤਾਂ ਭੂਰੇ ਨੇ ਮਗਰ ਦੀ ਹੋ ਕੇ ਡਾਂਗ ਮੌਰਾਂ ਵਿੱਚ ਮਾਰੀ। ਦੋ ਭਾਂਤਾ ਟੱਬਰ ਤੇ ਨਿੱਤ ਦੀ ਸ਼ਰਾਬ। ਅੱਜ ਜਮੇਰਾ ਸੋਫੀ ਸੀ। ਉਸਨੇ ਡਾਂਗ ਖੋਹ ਲਈ ਤੇ ਭੂਰੇ ਦੇ ਕਈ ਡਾਂਗਾਂ ਮਾਰ ਗਿਆ। ਰਤਨਾ ਬੁੜ੍ਹਾ ਵੀ ਅਜੇ ਸੁੱਤਾ ਨਹੀਂ ਸੀ। ਉਹ ਰੌਲਾ ਸੁਣਦਿਆਂ ਹੀ ਭੱਜ ਕੇ ਆਇਆ। ਟਿਕਾ ਟਕਾਈ ਕਰਾਈ। ਭੂਰੇ ਨੇ ਹਜ਼ੂਰੇ ਤੇ ਕਪੂਰੇ ਨੂੰ ਦੱਸਿਆ। ਦਿਨੋਂ ਦਿਨ ਆਪਸ ਵਿੱਚ ਫਰਕ ਪੈਂਦਾ ਗਿਆ। ਬਹੁਤ ਪਿਆਰ, ਬਹੁਤ ਏਕਾ ਕਦੇ ਨਾ ਕਦੇ ਫੁੱਟ ਦਾ ਕਾਰਨ ਬਣਦਾ ਹੈ। ਟੱਬਰ ਦੋ ਹਿੱਸਿਆਂ ਵਿੱਚ ਵੰਡਿਆ ਗਿਆ। ਰਿਸ਼ਤੇਦਾਰ ਸੱਦ ਕੇ ਜ਼ਮੀਨ ਅੱਧੋ ਅੱਧੀ ਕਰ ਲਈ। ਰਤਨ ਸਿੰਘ ਨੂੰ ਪੰਚਾਇਤ ਤੇ ਰਿਸ਼ਤੇਦਾਰਾਂ ਨੇ ਦੋਨਾਂ ਧਿਰਾਂ ਤੋਂ ਦੋ-ਦੋ ਕਿੱਲੇ ਵਾਹੁਣ ਖਾਤਰ ਦਵਾ ਦਿੱਤੇ ਸਨ। ਰਤਨ ਸਿੰਘ ਭੂਰੇ ਦੇ ਚੁੱਲ੍ਹੇ 'ਤੇ ਰੋਟੀ ਖਾਂਦਾ ਸੀ। ਅਗਲੇ ਸਾਲ ਜਮੇਰੇ ਨੇ ਸ਼ੇਰੇ ਤੇ ਬਘੇਰੇ ਨਾਲ ਸਲਾਹ ਕਰਕੇ ਬੁੜ੍ਹੇ ਨੂੰ ਜ਼ਮੀਨ ਦੇਣੋਂ ਨਾਂਹ ਕਰ ਦਿੱਤੀ। ਭੂਰਾ ਪੰਚਾਇਤੀ ਫੈਸਲੇ 'ਤੇ ਪੱਕਾ ਸੀ। ਆਖਰ ਭੂਰੇ ਦਾ ਕਤਲ ਹੋ ਗਿਆ। ਜਮੇਰੇ, ਸ਼ੇਰੇ ਤੇ ਬਘੇਰੇ ਨੂੰ ਸਜ਼ਾ ਹੋ ਗਈ। ਉਹ ਤਾਂ 20-20 ਸਾਲ ਨੂੰ ਬੱਝ ਗਏ ਸਨ। ਘਰ ਉੱਜੜ ਗਏ, ਦਿਨ ਲੰਘਦੇ ਗਏ। ਹਜ਼ੂਰੇ ਤੇ ਕਪੂਰੇ ਨੂੰ ਹੁਣ ਖ਼ਤਰਾ ਸੀ ਕਿ ਉਹ ਵਰੀ ਹੋ ਕੇ ਆਉਣਗੇ ਤਾਂ ਆਪਾਂ ਨੂੰ ਮਾਰ ਦੇਣਗੇ, ਬਦਲਾ ਜ਼ਰੂਰ ਲੈਣਗੇ। ਡਰਦੇ ਜ਼ਮੀਨ ਵੇਚ ਕੇ ਮੱਧ ਪ੍ਰਦੇਸ਼ ਚਲੇ ਗਏ। ਜ਼ਮੀਨ ਸਸਤੀ ਵਿਕੀ। ਬੁੜ੍ਹਾ ਰਤਨਾ ਮਰ ਚੁੱਕਿਆ ਸੀ। ਕਬਰਾਂ ਵਿੱਚ ਪਾਏ ਮਕਾਨ ਸਾਰੇ ਵਿਹਲੇ ਹੋ ਗਏ ਸਨ।
ਹੁਣ ਕੰਵਰਾਂ ਦੀ ਜ਼ਮੀਨ ਫਿਰ ਪੰਚਾਇਤ ਦੇ ਹੱਥ ਆ ਗਈ। ਨਵਾਂ ਬਣਿਆ ਸਰਪੰਚ ਜਿਸ ਨੂੰ ਮਰਜ਼ੀ ਠੇਕੇ ਤੇ ਦੇਵੇ। ਹੁਣ ਉਸ ਪਿੰਡ ਵਿੱਚ ਰਤਨ ਸਿੰਘ ਹੁਸ਼ਿਆਰਪੁਰੀਏ ਦਾ ਕੋਈ ਨਹੀਂ ਸੀ। ਸੱਥ ਵਿੱਚ ਲੋਕੀ ਫੁੱਟ ਦੀਆਂ ਗੱਲਾਂ ਕਰਦੇ ਸਨ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਇਹ ਕਹਾਣੀ ਤੁਹਾਨੂੰ ਬਹੁਤ ਸੋਹਣੀ ਲੱਗੇਗੀ। ਕੱਲ੍ਹ ਫਿਰ ਮਿਲਾਂਗੇ ਜੀ ਇੱਕ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।